ਜਿਹੜੀਆਂ ਕਾਰਾਂ ਆਪਣੇ ਲਵੇ ਹੁੰਦੀਆਂ, ਸਾਰੀਆਂ ਘਰੇਲੂ ਕਾਰਾਂ ਹੁੰਦੀਆਂ?
ਘਰੇਲੂ ਵੀਰੇ, ਵਧੀਆ ਕਾਰਾਂ ਜੀ, ਵਧੀਆ ਹੀ ਕਾਰ ਦੇ, ਮਾੜੀ ਕਾਰ ਲੈਣੀ ਨਾ ਵੇਚਣੀ ਹੈ ਜੀ, ਅਸੂਲ ਹੈ ਇੱਕ ਬਸ ਜੀ।
ਠੀਕ ਹੈ, ਠੀਕ ਹੈ ਬਾਈ, ਓਕੇ। ਆਹੀ ਅਸੂਲ ਹੋਣਾ ਚਾਹੀਦਾ, ਚੰਗੀ ਕਾਰ ਲਿਆਓ ਤੇ ਚੰਗੀ ਕਾਰ ਵੇਚੋ, ਹਨਾ, ਤਾਂ ਜੋ ਇੱਕ ਵਾਰ ਜਿਹੜਾ ਆ ਗਿਆ ਬੰਦਾ ਕੱਲ ਨੂੰ ਕਵੇ ਵੀ ਕਾਰ ਲੈਣੀ ਹੈ ਤਾਂ ਉੱਥੇ ਲੈਣੀ ਹੈ।
ਵੇਚੋ, ਹਾਂਜੀ ਬਿਲਕੁਲ। ਅੱਜ ਅਗਲੇ ਦੇ ਵਿਹੜੇ ਦਾ ਸ਼ਿੰਗਾਰ ਬਣਨੀ, ਅਗਲਾ ਚਲਾਵੇ ਤਾਂ ਸਹੀ ਚਾਰ ਪੰਜ ਸਾਲ ਜੀ, ਪੈਸੇ ਲਾਏ ਆ ਜੀ।
ਹਾਂ, ਕਿਤੇ ਗਵਾਂਢੀ ਕਵੇ ਓਏ ਆਹੀ ਲਿਆਂਦੀ ਸੀ।
ਹਾਂ, ਆ ਲਿਆਂਦੀ ਆ, ਉਹ ਮਜ਼ਾਕ ਕਰਦੇ ਰਹਿਣ ਗੁਆਂਢੀ।
ਸਹੀ ਗੱਲ ਹੈ ਨਾ ਬਈ। ਦੁਬਾਰਾ ਬੋਲ ਦਈਏ, ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ ਕਾਰ ਆ ਬਾਬੇ ਆਹ।
ਦੁਬਾਰੇ ਬੋਲ ਦੋ। ਹਜ਼ਾਰ ਦੀ ਬਿਲਕੁਲ।
ਚੈੱਕ, ਅਲਾਏ ਵੀਲ ਆਫਟਰ ਮਾਰਕੀਟ ਦੇ ਹੈਗੇ ਨੇ ਕਾਰ 'ਚ, ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਆ ਬਾਈ, ਕੋਈ ਕੰਮ ਖਰਚਾ ਨਾ ਹੋਵੇ ਕਾਰ ਤੇ।
ਕੋਈ ਕੰਮ ਨਹੀਂ ਕਰਾਣਾ ਵੀਰ, ਗੱਡੀ ਡੀਜ਼ਲ ਪਾ ਕੇ ਚਲਾਣੀ ਹੈ ਜੀ।
ਠੀਕ ਆ ਬਾਈ। ਅੱਠ ਲੱਖ ਅੱਸੀ ਹਜ਼ਾਰ ਰੁਪਏ ਦੀ ਕਾਰ ਆ ਬਾਈ, Audi A four first owner, Chandigarh number the.
ਆ ਰੇਟ ਕਾਰ ਦੀ
Loan ਕਰਾ ਦੋਗੇ?
ਲੋਨ ਹੋ ਜਾਏਗਾ। ਜ਼ਿਆਦਾ ਲਈ ਆਪਣੇ ਲੋਕ ਕੈਨੇਡਾ ਅਮਰੀਕਾ ਜਾਣ ਨਹੀਂ ਲੱਗੇ ਤੇ ਗਿਆਰਾਂ ਵਿੱਚ ਜ਼ਿਆਦਾ ਆਈ ਹੈ, ਬਾਹਰ ਤੇ ਇੰਪੋਰਟ ਕਰਾਈ ਵੀ ਹੈ ਜੀ।
ਠੀਕ ਹੈ। ਲਓ ਬਾਈ, ਇੰਪੋਰਟ ਕਰਾਈ ਹੋਈ ਆ ਬਾਈ ਕਾਰ ਇਹ ਹੈ ਨਾ, ਤੇ ਓਰੀਜਨਲ ਬਾਈ ਸਾਰੀ ਇਹ।
ਹਾਂਜੀ ਹਾਂ ਹਾਂਜੀ ਹਾਂ, ਕੰਡੀਸ਼ਨ ਵਧੀਆ ਜੀ, ਦੇਖ ਐਨ ਗੱਡੀ ਦੇਖੋ, ਸਕ੍ਰੈਚ ਵੀ ਨਹੀਂ ਹੈ ਕਾਰ ਤੇ ਜੀ।
ਠੀਕ ਹੈ। ਲਓ ਬਾਈ, ਕੁਛ ਕਰਾਉਣਾ ਹੋਵੇ ਜਾ ਕੇ।
ਕੁਛ ਵੀ ਨਹੀਂ ਕਰਾਣਾ, ਲੋਇਲ ਲੱਗੇ ਵੇ, ਟਾਇਰ ਲੱਗੇ ਵੇ ਕਾਰ ਨੂੰ।
ਠੀਕ ਹੈ ਬਾਈ। ਹਾਂਜੀ ਮਿੱਤਰੋ, ਅੱਜ ਬੜੇ ਦਿਨਾਂ ਬਾਅਦ ਅੱਜ ਆਪਾਂ ਮੋਹਾਲੀ ਆਇਆ ਤੇ ਕਾਰਾਂ ਤੁਹਾਨੂੰ ਐਸੀਆਂ ਐਸੀਆਂ ਦਵਾਂਗੇ ਬਾਈ, ਤੁਸੀਂ ਖੁਦ ਹੈਰਾਨ ਹੋ ਜਾਓਗੇ। ਠੀਕ ਹੈ ਬਾਈ। ਤੇ ਅੱਜ ਆਪਣੇ ਕੋਲ ਬਹੁਤ ਤਗੜਾ ਸਟਾਕ ਆਪਾਂ ਕਹਦੀ ਬਾਈ ਵੋਕਸਵੈਗਨ ਦਾ, ਤੇ ਬਾਕੀ ਆਪਣੇ ਲਵੇ ਸਵਿਫਟਾਂ ਨੇ ਤੇ ਹੋਰ ਬਹੁਤ ਕਾਰਾਂ ਨੇ। ਗੁਰਪ੍ਰੀਤ, ਇੱਧਰ ਕੈਮਰਾ ਘੁਮਾ ਦਿਓ ਬੈਕ ਸਾਈਡ ਤੇ, ਜੇ ਕਿਸੇ ਭਰਾ ਨੇ ਇਕੋ ਵੀ ਲੈਣੀ ਆ, ਵਰਨਾ ਲੈਣੀ ਹੈ, ਫੋਰਡ ਦੀ ਫਿਗੋ ਲੈਣੀ ਆ, ਤਾਂ ਤੁਸੀਂ ਕਾਲ ਕਰ ਲਿਓ। ਖੜਾ ਆਪਾਂ ਟਰਾਈ ਸਿਟੀ ਕਾਰਜ਼ ਮੋਹਾਲੀ ਸੈਕਟਰ ਸਤੱਤਰ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣੀ ਲੋਕੇਸ਼ਨ ਦੱਸੋ ਸਭ ਤੋਂ ਪਹਿਲਾਂ।
ਲੋਕੇਸ਼ਨ ਵੀਰੇ ਸੈਕਟਰ ਸਤੱਤਰ ਹੈ ਜੀ, ਇਹ ਪੈ ਜਾਂਦਾ ਸੋਹਾਣਾ ਪਿੰਡ ਪੈ ਜਾਂਦਾ ਜੀ।
ਹਾਂਜੀ, ਓਕੇ ਵੀਰੇ,
ਹਾਂਜੀ, ਇਹ ਛੋਟੇ ਬੁੱਥਾਂ ਪੈ ਜਾਂਦੀ ਮਾਰਕੀਟ, ਸੈਕਟਰ ਸਤੱਤਰ ਜੀ, ਟਰਾਈ ਸਿਟੀ ਕਾਰ ਬਾਜ਼ਾਰ ਜੀ।
ਓਕੇ। ਕਿਹੋ ਜਿਹੇ ਕਾਰਾਂ ਰਹਿਣਗੇ ਬਾਈ ਅੱਜ?
ਕਾਰਾਂ ਵੀਰੇ ਇਸ ਤਰ੍ਹਾਂ ਅੱਜ ਸਾਰੇ ਤਰ੍ਹਾਂ ਹੀ ਲੈ ਕੇ ਆਇਆ, ਹਰ ਇੱਕ ਕੰਪਨੀ ਦੀ ਕਾਰ ਮਿਲ ਜੂਗੀ ਜੀ।
ਕਿੰਨੇ ਕੁ ਰੁਪਏ ਤੋਂ ਸ਼ੁਰੂ ਕਾਰ?
ਕਾਰ ਜੀ ਵੀ ਸਵਾ ਕੁ ਲੱਖ ਤੋਂ ਲਾ ਲਓ ਸ਼ੁਰੂ ਹੈ ਜੀ।
ਠੀਕ ਹੈ।
ਹਾਂਜੀ
ਲੋ ਜੀ, ਸਵਾ ਕੁ ਲੱਖ ਤੋਂ ਬਾਈ ਹੋਰਾਂ ਕੋਲ ਕਾਰ ਸ਼ੁਰੂ ਹੈਗੀ ਤੇ ਉੱਪਰਲੇ ਬਜਟ ਜਿਹੜੀ ਮਰਜ਼ੀ ਤੁਸੀਂ ਕਾਰ ਲੈ ਲਿਓ।
ਹਾਂ ਜੀ,
ਤੇ ਜੇ ਕਿਸੇ ਨੇ ਕੋਈ ਕਾਰ ਲੈਣੀ ਹੈ ਤਾਂ ਤੁਹਾਨੂੰ ਉਰੋਂ ਲਗਭਗ ਨਾ ਵੀ ਚੰਡੀਗੜ੍ਹ ਤੇ ਪੰਜਾਬ ਨੰਬਰ ਦੀ ਕਾਰਾਂ ਜ਼ਿਆਦਾ।
ਪੰਜਾਬ ਨੰਬਰ 'ਚ ਲੋਕਲ ਨੰਬਰ ਕਾਰਾਂ ਮਿਲੂਗੀਆਂ ਜੀ।
ਠੀਕ ਹੈ ਬਾਈ,
ਸਵਾ ਲੱਖ ਤੋਂ ਲੈ ਕੇ ਓਡੀ ਤੱਕ ਕਾਰਾਂ ਪਈਆਂ ਜੀ।
ਓਕੇ ਬਾਈ।
ਹਾਂਜੀ,
ਤੇ ਪਹਿਲੀ ਕਾਰ ਅੱਜ ਆਪਣੇ ਲਵੇ ਬਾਈ ਵੈਂਟੋ, ਮਾਡਲ ਵੀਰੇ ਤੇਰਾਂ,
ਵੈਂਟੋ। ਹਾਂਜੀ, ਮਾਡਲ ਵੀਰੇ ਤੇਰਾਂ, ਰਜਿਸਟ੍ਰੇਸ਼ਨ ਹੈਗੀ ਚੌਦਾਂ ਦੀ, ਕਾਪੀ ਚੌਦਾਂ ਦੀ ਜੀ।
ਤੇਰਾਂ ਬਟੇ ਚੌਦਾਂ।
ਹਾਂਜੀ ਹਾਂਜੀ ਹਾਂਜੀ, ਸੈਕਿੰਡ ਓਨਰ ਹੈ ਜੀ।
ਠੀਕ ਹੈ ਵੀਰੇ, ਓਨਰ ਸੈਕਿੰਡ ਹੈ। ਓਕੇ, ਕੰਡੀਸ਼ਨ ਦੀ ਚੰਗੀ ਹੈ।
ਕੰਡੀਸ਼ਨ ਵਧੀਆ ਜੀ, ਕਾਰਾਂ ਆਪਣੇ ਕੋਲ ਵਧੀਆ ਹੀ ਹੁੰਦੀ ਹੈ ਜੀ।
ਓਕੇ, ਲੋ ਬਾਈ, ਕੰਡੀਸ਼ਨ ਦੀ ਚੰਗੀ ਹੈ।
ਹਾਂਜੀ
ਬਾਕੀ ਇਹ ਤਾਂ ਫਾਈਵ ਸਟਾਰ ਰੇਟਿੰਗ ਵਾਲੀ ਕਾਰਾਂ ਨੇ, ਠੀਕ ਹੈ, ਵੀ ਇਹਨਾਂ ਨੂੰ ਕੁਝ ਨਹੀਂ ਹੁੰਦਾ ਬਾਈ, ਹਨਾ, ਬੰਦਾ ਸੇਫ ਆ ਬਾਈ।
ਬਿਲਕੁਲ ਜੀ, ਬਿਲਕੁਲ ਜੀ, ਕੁਛ ਵੀ ਨਹੀਂ, ਬੰਦਾ ਵੀ ਸੇਫ ਹੈ ਇਹਨਾਂ 'ਚ।
ਥੋੜੇ ਮੋਟੇ ਪੈਸੇ ਵੱਧ ਲਾ ਲਿਆ ਕਰੋ, ਚੰਗੀ ਕਾਰ ਲਓ, ਹਨਾ ਬਾਈ।
ਹਾਂ ਸਹੀ ਹੈ ਜੀ।
ਤੇ ਇਹ ਵਾਲੀ ਕਾਰ ਬਾਈ available ਆ, ਜੇ ਕਿਸੇ ਨੇ ਕਾਰ ਲੈਣੀ ਆ, ਤੇਰਾਂ ਬਟੇ ਚੌਦਾਂ ਵੈਂਟੋ, ਦੂਜੇ ਨਾਂ ਦੀ, ਡੀਜ਼ਲ ਦੀ। ਰੇਟ ਵੀਰੇ ਕਾਰ ਦਾ
ਹਾਂ ਵੀਰੇ ਰੇਟ ਦੇ ਦਾਂਗੇ, ਦੇਣੇ ਵਾਲਾ ਰੇਟ ਹੈ ਵੀਰੇ, ਦੋ ਲੱਖ ਸੱਠ ਹਜ਼ਾਰ ਦੀ ਕਾਰ ਮਿਲ ਜੂਗੀ ਲਾਸਟ।
ਦੋ ਲੱਖ ਸੱਠ ਹਜ਼ਾਰ ਦੀ।
ਹਾਂਜੀ,
ਲੋ ਜੀ, ਤੇਰਾਂ ਬਟੇ ਚੌਦਾਂ, ਦੋ ਲੱਖ ਸੱਠ ਹਜ਼ਾਰ ਦੀ ਕਾਰ ਹੈ। ਲੋਨ ਕਰਾਉਣਾ ਲੋਨ ਵੀ ਹੋ ਜੂ, ਲੱਖ ਦੇ ਕੇ ਹੋ ਜੂ।
ਲੱਖ ਦੇ ਕੇ ਹੋ ਜਾਏਗਾ। ਇਹ ਪੰਜ ਕਾਲਕਾਂ ਦਾ ਨੰਬਰ ਹੈ ਕਾਰ ਦਾ, ਪੰਜ ਕੁੱਤੇ ਕੋਲ ਕਾਲਕਾਂ ਦਾ।
ਠੀਕ ਹੈ ਵੀਰੇ, ਓਕੇ ਬਾਈ।
ਹਾਂਜੀ,
ਤੇ ਅਗਲੀ ਆ ਗਈ ਆਪਣੇ ਲਈ ਵੈਂਟੋ ਅਗੇਨ ਵੀਰੇ, ਇਹ ਮਾਡਲ
ਇਹ ਵੀਰੇ ਤੇਰਾਂ ਵੀ, ਇਹ ਹਾਈ ਲਾਈਨ ਹੈ ਜੀ, ਇਹ ਕੰਫਰਟ ਲਾਈਨ ਹੈ ਜੀ, ਇਹ ਹਾਈ ਲਾਈਨ ਟੌਪ ਮਾਡਲ ਹੈ ਜੀ।
ਤੇਰਾਂ। ਠੀਕ ਹੈ ਵੀਰੇ, ਓਕੇ।
ਹਾਂਜੀ,
ਲੋ ਜੀ, ਟੌਪ ਮਾਡਲ ਕਾਰ ਹੈ ਇਹ, ਤੇਰਾਂ ਮਾਡਲ।
ਹਾਂਜੀ।
ਓਨਰ ਫਸਟ ਸੈਕਿੰਡ ਵੀਰੇ?
ਇਹ ਫਸਟ ਹੈ ਜੀ।
ਨੰਬਰ ਕਿੱਥੇ ਦਾ ਇਹਦਾ?
ਸੀ ਐਚ ਜੀ।
ਚੰਡੀਗੜ੍ਹ ਦਾ।
ਹਾਂਜੀ।
ਲੋ ਜੀ, ਚੰਡੀਗੜ੍ਹ ਨੰਬਰ ਦੀ ਕਾਰ ਆ ਬਾਈ। ਤੇ ਆਹ ਵਾਲੀ ਕਾਰ ਵੀ ਬਹੁਤ ਸੋਹਣੀ ਆ ਬਾਈ, ਹਨਾ? ਤੇ ਇਹ ਵਾਲੀ ਕਾਰ ਦੇ ਛੇਤੀ ਤੋਂ ਸਕ੍ਰੈਚ ਵੀ ਨਹੀਂ ਪੈਂਦੇ, ਹਨਾ ਬਾਈ?
ਸਕ੍ਰੈਚ ਵੀ ਵੀਰੇ ਕਾਰਾਂ ਦੀ ਕੁਆਲਿਟੀ ਯਾਰ, ਪੇਂਟ ਕੀ ਕੁਆਲਿਟੀ ਬਹੁਤ ਵਧੀਆ ਨਾ। ਇਹਦਾ ਨਿਊ ਹੈ ਜੀ, ਦਸ ਮਾਡਲ ਦੀ ਕੁਆਲਿਟੀ ਦਾ ਵੀਹ ਮਾਡਲ ਕਾਰ ਇਹਦਾ ਇੱਕੇ ਸਾਰ ਦੀਆਂ ਪਈ, ਪੇਂਟ ਨਹੀਂ ਖਰਾਬ ਹੁੰਦਾ ਨਾ, ਸੌਖਾ ਜਿਹਾ ਕਾਰਾਂ ਦਾ ਜੀ।
ਇੱਕੋ ਹੀ ਚੀਜ਼ਾਂ ਨੇ। ਠੀਕ ਆ ਵੀਰੇ। ਤੇ ਬਾਈ
ਇੰਜਣ ਵਾਈਜ਼ ਵਧੀਆ ਕਾਰਾਂ ਜੀ।
ਕਾਰ ਸੋਹਣੀ ਆ ਬਾਈ, ਹਨਾ?
ਹਾਂਜੀ ਹਾਂਜੀ।
ਵਾਈਟ ਕਲਰ ਦੇ ਵਿੱਚ ਆ। ਤੇ ਇਧਰਲੀ ਆਪਣੀ ਹੈਗੀ ਸੀ ਸਿਲਵਰ ਜਿਹਾ ਕਲਰ। ਜੇ ਕਿਸੇ ਨੇ ਕਾਰ ਲੈਣੀ ਆ ਤਾਂ ਹੁਣ ਕਾਲ ਕਰ ਲਿਓ। ਤੇ ਇਹਦਾ ਰੇਟ ਵੀਰੇ?
ਇਹ ਵੀਰੇ ਲਾਸਟ ਦੇ ਦਾਂਗੇ ਜੀ ਤਿੰਨ ਲੱਖ ਰੁਪਏ ਦੀ ਲਾਸਟ ਬਣ ਜੇ, ਤੇਰਾਂ ਮਾਡਲ ਹੈ ਜੀ।
ਤੇਰਾਂ ਮਾਡਲ ਆ, ਚੰਡੀਗੜ੍ਹ ਨੰਬਰ ਦੀ,
ਹਾਂਜੀ, ਫਸਟ ਓਨਰ ਹੈ ਜੀ। ਤਿੰਨ ਲੱਖ, ਚੰਡੀਗੜ੍ਹ ਨੰਬਰ ਹੈ, ਇੰਸ਼ੋਰੈਂਸ ਪੇਪਰ ਪੂਰੇ ਹੈ। ਤਿੰਨ ਲੱਖ ਰੁਪਏ ਜਾਂ ਲੋਨ ਹੋ ਜਾਏਗਾ ਜੀ, ਦੋ ਦੋ ਢਾਈ ਲੱਖ ਰੁਪਏ ਦਾ ਲੋਨ ਹੋ ਜਾਏਗਾ ਜੀ।
ਲੋਨ ਹੋ ਜਾਊ। ਠੀਕ ਹੈ ਬਾਈ, ਓਕੇ।
ਹਾਂਜੀ
ਲੋ ਜੀ, ਦੋ ਢਾਈ ਲੱਖ ਦਾ ਲੋਨ ਹੋ ਜੂ, ਲੱਖ ਰੁਪਏ ਦੇ ਕੇ ਮੰਨ ਲਈਏ ਆਪਾਂ, ਲੱਖ ਰੁਪਏ ਦੇ ਕੇ ਕਾਰ ਮਿਲ ਜਾਣੀ ਆ।
ਹਾਂਜੀ, ਮਿਲ ਜਾਣੀ ਹੈ।
ਅਗਲੀ ਆਪਣੇ ਲਈ ਪੋਲੋ ਖੜੀ ਹੈ ਵੀਰੇ, ਇਹ ਮਾਡਲ
ਇਹ ਮਾਡਲ ਵੀਰੇ ਤੇਰਾਂ ਜੀ, ਰਜਿਸਟ੍ਰੇਸ਼ਨ ਚੌਦਾਂ ਜੀ, ਹਾਈਲੈਂਡ ਮਾਡਲ ਹੈ ਜੀ।
ਤੇਰਾਂ। ਓਕੇ। ਹੂੰ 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 ਇਹਦੀ ਡਿਮਾਂਡ ਬਹੁਤ ਆ ਬਾਈ ਕਾਰ ਦੀ, ਹਨਾ?
ਹਾਂਜੀ। ਅਪੋਲੋ, ਹਾਂ ਜੀ, ਇਹ ਵੋਕਸਵੈਗਨ ਦੀਆਂ ਕਾਰਾਂ ਵਿਕੀ ਜਾਂਦੀਆਂ ਜੀ।
ਲੋ ਬਾਈ, ਜਿਹੜੇ ਬਾਈ ਨੂੰ ਹਨਾ ਪਤਾ ਇਹਦੀ ਕੁਆਲਿਟੀ ਬਾਰੇ, ਉਹ ਨਹੀਂ ਛੱਡਦਾ ਹੈਗਾ।
ਹਾਂ ਜੀ, ਅਲੋਏ ਲੱਗੇ ਵੇ ਗੱਡੀ ਨੂੰ, ਅਲੋਏ ਟਾਇਰ ਨਵੇਂ ਲੱਗੇ, ਪੰਜਾਹ ਹਜ਼ਾਰ ਦੇ ਤਾਂ ਅਲੋਏ ਟਾਇਰ ਲੱਗੇ ਵੇ ਕਾਰ ਨੂੰ ਜੀ।
ਹਾਂ ਹਾਂ, ਠੀਕ ਹੈ ਵੀਰੇ। ਫਰੰਟ ਸ਼ੀਸ਼ਾ ਵੀ ਓਰੀਜਨਲ ਹੈ ਇਹਦਾ ਬਾਈ, ਹਨਾ?
ਹਾਂਜੀ ਹਾਂਜੀ,
ਵੋਕਸਵੈਗਨ ਦਾ ਹੀ ਆ। ਤੇ ਕੰਡੀਸ਼ਨ ਦੀ ਚੰਗੀ ਵੀਰੇ?
ਵਧੀਆ ਜੀ, ਹਾਈਲਾਈਨ ਹੈ, ਸਟੀਅਰਿੰਗ ਮਾ ਬਟਨ ਆਉਂਦੇ ਜੀ ਇਹਦੇ ਜੀ, ਟੌਪ ਮਾਡਲ, ਏਅਰ ਬੈਗਾਂ ਵਾਲਾ ਮਾਡਲ ਹੈ।
ਠੀਕ ਹੈ ਵੀਰੇ।
ਹਾਂਜੀ ਹਾਂਜੀ, ਇੰਸ਼ੋਰੈਂਸ ਪੇਪਰ ਪੂਰੇ ਆ ਕਾਰ ਦੇ।
ਓਨਰ ਦੂਜੇ ਤੇ ਮਾਡਲ। ਠੀਕ ਹੈ ਬਾਈ। ਗੁਰਪ੍ਰੀਤ, ਦਿਖਾਈ ਇੱਕ ਵਾਰ ਅੰਦਰੋਂ, ਅੰਦਰੋਂ ਚੈੱਕ ਕਰੋ ਵੀ ਕਾਰ ਅੰਦਰੋਂ ਘੈਂਟ ਆ ਪੂਰੀ। ਤੇ ਇਹ ਵੈਂਟੋ ਤੇ ਇਹਦਾ ਇੰਟੀਰੀਅਰ ਸੇਮ ਹੀ ਹੁੰਦਾ ਨਾ ਬਾਈ?
ਸੇਮ ਹੈ ਜੀ।
ਬਸ ਉਹਦੇ ਡਿੱਗੀ ਲੱਗ ਜਾਂਦੀ ਆ।
ਹਾਂ, ਬਸ ਉਹਦੇ ਡਿੱਕੀ ਲੱਗ ਜਾਂਦੀ ਹੈ ਬਸ।
ਹੂੰ, ਠੀਕ ਹੈ ਬਾਈ। ਤੇ ਬਾਈ ਕਾਰ ਚੈੱਕ ਕਰੋ, ਕਾਰ ਹੈਗੀ ਆ ਪੂਰੀ ਸੋਹਣੀ। ਤੇ ਬਾਈ ਇਹਦੇ ਰੇਟ ਦੀ ਗੱਲ ਕਰੀਏ, ਤੇਰਾਂ ਮਾਡਲ
ਇਹ ਵੀਰੇ ਲਾਸਟ ਬਣ ਜਾਏਗੀ ਦੋ ਲੱਖ ਅੱਸੀ ਹਜ਼ਾਰ ਦੀ ਜੀ।
ਦੋ ਅੱਸੀ ਦੀ, ਤੇਰਾਂ ਮਾਡਲ ਦੋ ਅੱਸੀ ਦੀ।
ਹਾਂਜੀ, ਤੇਰਾਂ ਮਾਡਲ ਜੀ, ਹਾਈਲਾਈਨ ਮਾਡਲ ਹੈ, ਚੰਡੀਗੜ੍ਹ ਦਾ ਜੀ, ਇੰਸ਼ੋਰੈਂਸ ਪੇਪਰ ਪੂਰੇ ਹੈ ਜੀ।
ਤੇ ਨੰਬਰ ਕਿੱਥੇ ਦਾ ਇਹਦਾ? ਚੰਡੀਗੜ੍ਹ ਦਾ। ਠੀਕ ਹੈ ਬਾਈ।
ਹਾਂਜੀ।
ਅਗਲੀ ਅਗੇਨ ਵੈਂਟੋ ਆ ਗਈ ਆਪਣੇ ਲਈ ਬਾਈ।
ਇਹ ਵੀ ਵੈਂਟੋ ਹੈ ਜੀ, ਹਾਈਲਾਈਨ ਮਾਡਲ ਜੀ।
ਹਾਂਜੀ
ਹਾਂਜੀ, ਇਹ ਵੀ ਫਸਟ ਓਨਰ ਹੈ, ਪੰਜਾਬ ਨੰਬਰ ਦੀ ਕਾਰ ਹੈ ਜੀ।
ਹਾਂਜੀ।
ਹਾਂਜੀ, ਕੰਡੀਸ਼ਨ ਓਕੇ ਹੈ ਜੀ।
ਕੰਡੀਸ਼ਨ ਦੀ ਓਕੇ? ਠੀਕ ਹੈ ਵੀਰੇ।
ਹਾਂਜੀ, ਚਿੱਟੀਆਂ ਦੁੱਧ ਵਰਗੀਆਂ ਕਾਰਾਂ ਪਈਆਂ ਜੀ।
ਲੋ ਜੀ, ਕੰਡੀਸ਼ਨ ਦੀ ਓਕੇ। ਹਾਏ ਹਾਏ, ਦੁੱਧ ਵਰਗੀਆਂ ਕਾਰਾਂ ਬਾਈ ਓਏ। ਚੈੱਕ ਕਰ ਲਓ ਬਾਈ ਕਾਰ, ਜੇ ਕਿਸੇ ਨੇ ਕਾਰ ਲੈਣੀ ਆ ਬਾਈ। ਤੇ ਇਹ ਵੀ ਹਾਈ ਲਾਈਨ ਆ ਵੀਰੇ?
ਹਾਈਲਾਈਨ ਜੀ।
ਹੂੰ। ਤੇ ਬਾਕੀ ਆਲ ਓਵਰ ਬਾਈ ਇੰਜਨ ਗੇਅਰ ਦੀਆਂ ਚੰਗੀਆਂ ਕਾਰਾਂ ਨੇ ਹੁਣ ਜਿਵੇਂ।
ਇੰਜਨ ਗੇਅਰ ਕੀ ਓਕੇ ਵੀਰੇ, ਟਾਇਰ ਟੱਪੇ ਦੀ ਓਕੇ, ਅਲੋਏ ਟਾਇਰਾਂ ਦੇ ਓਕੇ ਆ ਕਾਰ ਜੀ, ਪੇਪਰਾਂ ਦੀ ਓਕੇ ਕਾਰ ਜੀ।
ਹਾਂ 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 ਹਾਂ, ਠੀਕ ਆ ਬਾਈ।
ਹੋਰ ਦੱਸੋ ਕਾਹਦੀ ਕਮੀ ਹੈ ਕਾਰ 'ਚ?
ਬਸ ਲੈਣ ਵਾਲੇ ਦੀ ਕਮੀ ਆ ਬਾਈ।
ਹਾਂ,
ਠੀਕ ਆ ਵੀ, ਜੇ ਕਿਸੇ ਨੇ ਕਾਰ ਲੈਣੀ ਆ ਤੇ ਇਹਦਾ ਰੇਟ ਬਾਈ?
ਇਹ ਵੀਰੇ ਲਾਸਟ ਮਿਲ ਜੇਗੀ ਤਿੰਨ ਲੱਖ ਰੁਪਏ ਦੀ ਜੀ।
ਤਿੰਨ ਲੱਖ ਰੁਪਈਆਂ ਦੀ।
ਹਾਂਜੀ।
ਲਓ ਵੀ, ਤਿੰਨ ਲੱਖ ਰੁਪਏ ਦੀ ਕਾਰ ਮਿਲ ਜੂ ਬਾਈ ਵੈਂਟੋ, ਜੇ ਕਿਸੇ ਨੇ ਆਹ ਵਾਲੀ ਕਾਰ ਲੈਣੀ ਆ। ਅਗਲੀ ਆ ਗਈ ਆਪਣੇ ਲਈ ਪੋਲੋ ਬਾਈ, ਇਹ ਮਾਡਲ?
ਇਹ ਮਾਡਲ ਵੀਰੇ ਗਿਆਰਾਂ ਜੀ।
ਹਾਂਜੀ।
ਹਾਂਜੀ, ਕੰਡੀਸ਼ਨ ਵਧੀਆ ਜੀ, ਦੇਖ ਐਨ ਗੱਡੀ ਦੇਖੋ, ਸਕ੍ਰੈਚ ਵੀ ਨਹੀਂ ਹੈ ਕਾਰ ਤੇ ਜੀ।
ਕੰਡੀਸ਼ਨ? ਲਓ ਬਾਈ, ਕੁਛ ਕਰਾਉਣਾ ਹੋਵੇ ਜਾ ਕੇ?
ਕੁਛ ਵੀ ਨਹੀਂ ਕਰਾਉਣਾ, ਅਲੋਏ ਲੱਗੇ ਵੇ, ਟਾਇਰ ਲੱਗੇ ਵੇ ਕਾਰ ਨੂੰ।
ਠੀਕ ਹੈ ਬਾਈ। ਤੇ ਬਸ ਲਓ ਬਾਈ, ਨਾਲ ਦੀ ਸੀਟ ਤੇ ਬਿਠਾ ਲਓ ਜਿਹਨੂੰ ਬਿਠਾਉਣਾ ਤੁਸੀਂ, ਆਓ ਛੇਤੀ ਕਾਰ ਲੈ ਜਾਓ। ਤੇ ਇਹਦਾ ਇੰਟੀਰੀਅਰ ਵੀ ਓਕੇ ਰਿਪੋਰਟ ਆ ਬਾਈ ਪੂਰਾ। ਦੇਖੋ ਬਾਈ, ਇੰਟੀਰੀਅਰ ਪੂਰਾ ਸੋਹਣਾ ਬਈ, ਟੱਚ ਪਲੇਅਰ ਇਹ 'ਚ ਲਵਾਇਆ ਹੋਇਆ ਅਲੱਗ ਤੋਂ ਬੰਦੇ ਨੇ। ਇਹ ਇਹ ਵੇਰੀਐਂਟ ਕਿਹੜਾ ਵੀਰੇ ਦਾ?
ਇਹ ਕੰਫਰਟ ਲਾਈਨ ਹੈ ਜੀ।
ਕੰਫਰਟ ਲਾਈਨ, ਇਹ ਮਤਲਬ ਵੀ ਹਾਈ ਲਾਈਨ ਤੋਂ ਨੀਚੇ ਵਾਲਾ ਹੁੰਦਾ ਹੈ।
ਹੂੰ ਹਾਈ ਲਾਈਨ ਤੋਂ ਨੀਚੇ। ਹਾਂ, ਤਿੰਨ ਮਾਡਲ ਆਉਂਦੇ ਆ, high line, trend line, comfort line ਜੀ।
ਠੀਕ ਹੈ ਬਾਈ। ਹੂੰ ਲਓ ਜੀ, ਬਾਰਾਂ ਮਾਡਲ ਤੇ ਰੇਟ ਵੀਰੇ ਦਾ?
ਹਾਂਜੀ। ਰੇਟ ਵੀਰੇ ਆ ਦੇ ਦੇਂਗੇ ਲਾਸਟ ਇੱਕ ਲੱਖ ਨੱਬੇ ਹਜ਼ਾਰ ਦੀ ਕਾਰ ਮਿਲ ਜੂਗੀ ਲਾਸਟ।
ਇਹਦਾ ਨੰਬਰ ਕਿੱਥੇ ਦਾ?
ਚੰਡੀਗੜ੍ਹ ਦਾ ਜੀ।
ਓਨਰ ਸੀਗੇ ਦੂਜੇ ਨਾਂ ਦੀ।
ਇਹ ਸੈਕਿੰਡ ਜੀ। ਹਾਂਜੀ, ਇੱਕ ਲੱਖ ਨੱਬੇ ਹਜ਼ਾਰ ਦੀ ਮਿਲੂਗੀ ਵੀਰੇ, ਘਟਣੇਗਾ ਨਹੀਂ ਰੇਟ।
ਠੀਕ ਹੈ, ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ ਕਾਰ ਆ ਬਾਈ ਆਪਣੇ ਲਈ।
ਹਾਂਜੀ। ਇਹ ਹਾਂ ਹਾਂ ਇੱਦਾਂ ਬੋਲੋ ਥੋੜਾ, ਆਵਾਜ਼ ਦਬੀ ਵੀ ਲੱਗਦੀ ਹੈ ਤੁਹਾਡੀ।
ਪੋਲੋ ਜੇ ਕਿਸੇ ਨੇ ਕਾਰ ਲੈਣੀ ਹੈ। ਹਾਂ ਨਾ ਨਾ ਦੁਬਾਰਾ ਬੋਲ ਦਈਏ, ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ ਕਾਰ ਆ ਬਾਬੇ ਆਹ।
ਦੁਬਾਰਾ ਬੋਲ ਦੋ। ਹਜ਼ਾਰ ਦੀ ਬਿਲਕੁਲ।
ਚੈੱਕ, ਅਲਾਏ ਵੀਲ ਆਫਟਰ ਮਾਰਕੀਟ ਦੇ ਹੈਗੇ ਨੇ ਕਾਰ 'ਚ, ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਆ ਬਾਈ, ਕੋਈ ਕੰਮ ਖਰਚਾ ਨਾ ਹੋਵੇ ਕਾਰ ਤੇ।
ਕੋਈ ਕੰਮ ਨਹੀਂ ਕਰਾਣਾ ਵੀਰ, ਗੱਡੀ ਡੀਜ਼ਲ ਪਾ ਕੇ ਚਲਾਣੀ ਹੈ ਜੀ, ਹਰ ਨਾ ਕਰਾਣੀ ਹੈ ਜੀ।
ਠੀਕ ਆ ਬਾਈ। ਲਓ ਜੀ, ਅਗਲੀ ਆ ਗਈ, ਇਹ ਛੋਟੀ ਭੈਣ ਆ ਇਹਨਾਂ ਦੀ ਐ ਮੰਨ ਲਈ ਹਨਾ ਬਾਈ ਇਹ।
ਹਾਂ, ਬਸ ਛੋਟੀ ਆ। ਹਾਂ ਜੀ, ਇਹ ਤਾਂ ਉਹ ਸਭ ਤੋਂ ਬੜੀਆ ਛੋਟੀਆਂ ਹੁੰਦੀਆਂ ਜਾ ਰਹੀਆਂ ਕਰੀਬੀਆਂ ਲਾਈਨ ਮਾ।
ਹਾਂ ਠੀਕ ਆ ਬਾਈ, ਪਰ ਐ ਵੀ ਇਹ ਵਾਲੀ ਕੰਪਨੀ ਨੇ ਇਹਨਾਂ ਨੂੰ ਬਣਾਇਆ ਹਨਾ।
ਹਾਂ ਬਿਲਕੁਲ ਜੀ, ਬਿਲਕੁਲ ਜੀ।
ਤੇ ਆਹ ਵਾਲੀ ਆਡੀ ਆ ਗਈ, ਇਹ ਵੀਰੇ ਵੇਰੀਐਂਟ ਕਿਹੜਾ?
ਇਹ ਤੇਰਾਂ ਵੀਰੇ, ਰਜਿਸਟ੍ਰੇਸ਼ਨ ਚੌਦਾਂ ਦੀ ਹੈ।
ਠੀਕ ਆ, ਕਿਹੜਾ ਵੇਰੀਐਂਟ ਕਿਹੜਾ ਹੈਗਾ ਇਹ, ਕਿਹੜਾ ਇਹ?
ਹਾਂਜੀ, ਇਹ ਚੌਦਾਂ ਦੀ ਹੈ, ਦੇਖੋ ਜੀ, ਦੋ ਚੌਦਾਂ ਜੀ।
ਠੀਕ ਹੈ, A six ਹੈ, A four ਕਿਹੜਾ?
ਇਹ ਇਹ ਫੋਰ ਹੈ ਜੀ। ਹਾਂ, ਟੌਪ ਵਾਲੀ ਫੋਰ ਜੀ।
A four ਆ। ਠੀਕ ਆ ਬਾਈ, ਚਲੋ ਜੀ A four ਹੈਗੀ। ਗੁਰਪ੍ਰੀਤ ਆ ਜਾ, ਇੰਟੀਰੀਅਰ ਦਿਖਾਈਏ ਆਪਾਂ ਬਾਈ। ਇਹ ਤਾਂ ਲਗਜ਼ਰੀ ਕਾਰਾਂ ਆ ਗਈਆਂ।
ਹਾਂ, ਛੱਤ ਵੀ ਖੁੱਲਦੀ ਹੈ ਇਸਕੀ ਉੱਪਰ ਨੂੰ।
ਠੀਕ ਹੈ, ਲੈ ਬਾਈ ਸਨਰੂਫ ਵਾਲੀ ਕਾਰ ਆ ਬਾਈ ਮਿੱਤਰੋ ਇਹ ਹਨਾ। ਜੇ ਕਿਸੇ ਨੇ ਕਾਰ ਲੈਣੀ ਹੈਗੀ ਤਾਂ ਘਰ ਵਾਸਤੇ, ਜਿਹੜਾ ਕੋਈ ਕਹਿੰਦਾ ਵੀ ਪ੍ਰੀਮੀਅਮ ਕਾਰ ਲੈਣੀ ਆ, ਆਹ ਵਾਲੀ ਕਾਰ ਤੁਸੀਂ ਬਾਏ ਕਰ ਸਕਦੇ ਹੋ।
ਹਾਂਜੀ
ਠੀਕ ਆ, ਪੂਰੀ ਚੰਗੀ ਕਾਰ ਹੈਗੀ। ਬਾਕੀ ਜਦੋਂ ਤੁਸੀਂ ਉਰੋਂ ਆਓਗੇ, ਉਰੋਂ ਤੁਹਾਨੂੰ ਲਾਂਭਾ ਨਹੀਂ ਆਉਂਦਾ ਵੀ ਕਾਰ ਦਾ।
ਬਿਲਕੁਲ ਜੀ।
ਠੀਕ ਹੈ, ਤੇ ਇਹ ਮਾਡਲ ਸੀ ਤੇਰਾਂ
ਤੇਰਾਂ ਰਜਿਸਟ੍ਰੇਸ਼ਨ ਚੌਦਾਂ ਜੀ।
ਤੇਰਾਂ ਬਟੇ ਚੌਦਾਂ, ਓਨਰ ਸੀਗੀ ਫਸਟ, ਨੰਬਰ ਇਹਦਾ ਚੰਡੀਗੜ੍ਹ ਦਾ।
ਹਾਂਜੀ, ਓਨਰ ਫਸਟ ਜੀ। ਹਾਂਜੀ, ਚੰਡੀਗੜ੍ਹ ਦਾ ਜੀ।
ਠੀਕ ਹੈ, ਲੈ ਮਿੱਤਰੋ ਚੰਡੀਗੜ੍ਹ ਨੰਬਰ ਦੀ ਕਾਰ ਹੈ। ਜੇ ਕਿਸੇ ਨੇ ਇਹ ਆਡੀ ਕਾਰ ਲੈਣੀ ਹੈ ਤਾਂ ਰੇਟ ਐਸਾ ਦੇ ਦੇ ਵੀਰੇ ਵੀ ਬਸ ਭੱਜੇ ਆਵੇ ਬੰਦਾ, ਨਾ ਆਏ ਨਾ ਕਹੇ ਬਾਈ ਰੇਟ ਘਟਾ ਲਓ, ਦੇ ਦੇ ਬਸ।
ਇਹ ਦੇ ਦੇਂਗੇ ਵੀਰੇ ਅੱਠ ਲੱਖ ਅੱਸੀ ਹਜ਼ਾਰ ਦੀ ਦੇ ਦੇਂਗੇ।
ਅੱਠ ਲੱਖ ਅੱਸੀ ਹਜ਼ਾਰ ਦੀ,
ਅੱਸੀ ਹਜ਼ਾਰ ਦੀ ਜੀ, ਕਿਤੇ ਤੇ ਮਿਲਣਗੇ ਵੀ ਨਹੀਂ ਆ ਰੇਟ ਕਾਰ ਦੀ।
ਅੱਠ ਲੱਖ ਅੱਸੀ ਹਜ਼ਾਰ ਰੁਪਏ ਦੀ ਕਾਰ ਆ ਬਾਈ, Audi A four first owner, Chandigarh number the. Loan ਕਰਾ ਦੋਗੇ?
ਲੋਨ ਹੋ ਜਾਏਗਾ ਪਰ ਇੱਕ ਰੁਪਿਆ ਨਹੀਂ ਘਟੇਗਾ ਵੀਰ ਰੇਟ ਤੋਂ।
ਠੀਕ ਹੈ, ਇਹ ਯੈਸ ਨੋ ਰੇਟ ਹੈ ਬਾਈ।
ਹਾਂ ਜੀ, ਰੈਸ ਨੋ ਰੇਟ ਹੈ ਜੀ ਅੱਠ ਲੱਖ ਅੱਸੀ ਹਜ਼ਾਰ ਜੀ।
ਰੇਟ ਦੱਸੋ ਤੁਸੀਂ ਕਮੈਂਟ ਕਰਕੇ ਕਿਵੇਂ ਲੱਗਿਆ, ਤੇ ਲੋਨ ਕਿੰਨਾ ਹੋ ਜੂ ਇਹਦੇ ਤੇ?
ਲੋਨ ਵੀਰੇ ਇਹਦੇ ਤੇ ਹੋ ਜਾਏਗਾ ਛੇ ਸੱਤ ਲੱਖ ਰੁਪਏ ਦਾ ਲੋਨ ਹੋ ਜਾਏਗਾ ਜੀ।
ਸੱਤ ਲੱਖ ਰੁਪਈਆਂ ਦਾ, ਮਤਲਬ ਵੀ ਦੋ ਲੱਖ ਰੁਪਏ ਦੇ ਕੇ ਮਿਲ ਜਾਣੀ ਕਾਰ ਜਿਹਦਾ ਸਿਬਲ ਵਧੀਆ।
ਹਾਂਜੀ ਹਾਂਜੀ ਬਿਲਕੁਲ ਜੀ।
ਠੀਕ ਹੈ ਬਾਈ, ਤੇ ਆਹ ਵਾਲੀ ਆ ਗਈ ਵੀਰੇ ਆਪਣੇ ਲਵੇ ਕਿਊ ਫਾਈਵ।
ਆ ਵੀਰੇ ਕਿਊ ਫਾਈਵ ਜੀ। ਹਾਂਜੀ, ਕੰਡੀਸ਼ਨ ਵਧੀਆ, ਫਸਟ ਓਨਰ ਕਾਰ ਹੈ, ਚੱਲੀ ਵੀ ਸਾਰੀ ਕੰਪਨੀ ਰਿਕਾਰਡ ਦੇ ਕਾਰ ਜੀ।
ਠੀਕ ਹੈ, ਕੰਡੀਸ਼ਨ ਦੀ ਸਾਰੀ ਕੰਪਨੀ ਰਿਕਾਰਡ ਨਾਲ।
ਹਾਂਜੀ,
ਠੀਕ ਹੈ ਵੀਰੇ, ਇਹ ਮਾਡਲ ਸੀਗਾ,
ਇੰਸ਼ੋਰੈਂਸ ਫੁੱਲ ਪਈ ਹੈ ਜੀ। ਕਿਊ ਫਾਈਵ ਹੈ ਜੀ, ਬੜੇ ਸਨਰੂਫ ਵਾਲੀ।
ਠੀਕ ਹੈ, ਦੋ ਹਜ਼ਾਰ ਗਿਆਰਾਂ ਜਾਂ ਬਾਰਾਂ ਇਹ?
ਗਿਆਰਾਂ ਰਜਿਸਟਰ ਬਾਰਾਂ ਜੀ।
ਠੀਕ ਹੈ, ਗਿਆਰਾਂ ਬਟੇ ਬਾਰਾਂ।
ਹਾਂਜੀ, ਛੋਟਾ ਵੀ ਆਈ ਪੀ ਨੰਬਰ ਲੱਗਿਆ ਵਾ ਕਾਰ ਨੂੰ,
ਲਓ ਜੀ ਬਾਈ, ਪੇਡ ਨੰਬਰ ਆ ਬਾਈ ਕਾਰ 'ਚ ਲੱਗਿਆ ਹੋਇਆ, ਚੈੱਕ ਕਰੋ ਅੰਦਰੋਂ ਪੂਰੀ ਵਧੀਆ ਵੀ, ਇਹਦਾ ਝੋਟਾ ਹੀ ਹੈ ਬਾਈ ਹਨਾ। ਤੇ ਆਡੀ ਕਾਰ ਹੈ, ਜੇ ਕਿਸੇ ਨੇ ਇਹ ਕਾਰ ਲੈਣੀ ਹੈ ਤਾਂ ਆਹ ਵਾਲੀ ਕਾਰ ਤੁਸੀਂ ਬਾਏ ਕਰ ਸਕਦੇ ਹੋ ਬਾਈ। ਕੋਈ ਕਮੀ ਪੇਸ਼ੀ ਕਾਰ 'ਚ ਇਹ 'ਚ?
ਕੋਈ ਕਮੀ ਪੇਸ਼ੀ ਨਹੀਂ ਹੈ ਜੀ।
ਠੀਕ ਹੈ, ਤੇ ਇਹਦਾ ਨੰਬਰ ਕਿੱਥੇ ਦਾ?
ਹੈ ਚੰਡੀਗੜ੍ਹ ਦਾ ਜੀ, ਇਕੱਤੀ ਇਕੱਤੀ ਸ਼ਗਨਾਂ ਦਾ ਨੰਬਰ ਹੈ ਜੀ।
ਨੰਬਰ ਕਿੱਥੇ ਦਾ? ਚੰਡੀਗੜ੍ਹ ਦਾ। ਲਓ ਜੀ, ਇਕੱਤੀ ਇਕੱਤੀ ਨੰਬਰ ਆ ਬਈ ਚੰਡੀਗੜ੍ਹ ਦਾ। ਟਰਾਈ ਸਿਟੀ ਕਾਰ ਮੋਹਾਲੀ ਖੜੀ ਆ ਬਈ, ਸਨਰੂਫ ਕਾਰ 'ਚ ਹੈਗਾ ਵੀ।
ਹਾਂਜੀ
ਇਹ ਹੈਗਾ ਉੱਚੀ ਕਾਰ ਹੈਗੀ ਇਹ। ਜੇ ਕਿਸੇ ਨੇ ਉੱਚੀ ਕਾਰ ਲੈਣੀ ਹੈ ਤਾਂ ਆਹ ਵਾਲੀ ਕਾਰ ਤੁਸੀਂ ਬਾਏ ਕਰ ਸਕਦੇ ਹੋ।
ਬਿਲਕੁਲ ਬਿਲਕੁਲ ਜੀ।
ਮਾਡਲ ਦੋ ਹਜ਼ਾਰ ਗਿਆਰਾਂ ਬਟੇ ਬਾਰਾਂ, ਓਨਰ ਰੱਖਿਆ ਫਸਟ, ਚੱਲੀ ਹੋਈ ਸੀਗੀ
ਬਾਰਾਂ ਜੀ, ਫਸਟ ਜੀ, ਇੰਸ਼ੋਰੈਂਸ ਇੱਕ ਲੱਖ ਚਾਰ ਹਜ਼ਾਰ ਕੰਪਨੀ ਰਿਕਾਰਡ, ਕੰਪਨੀ ਰਿਕਾਰਡ।
ਇੱਕ ਲੱਖ ਚਾਰ ਹਜ਼ਾਰ। ਕਿੰਨਾ ਰੇਟ ਹੈ ਇਹਦਾ?
ਇਹ ਰੇਟ ਵੀਰੇ ਦੇ ਦਾਂਗੇ ਲਾਸਟ ਆਪਾਂ ਜੀ ਸਾਢੇ ਅੱਠ ਲੱਖ ਰੁਪਏ ਦੀ ਕਾਰ ਦੇ ਦੇਂਗੇ।
ਸਾਢੇ ਅੱਠ ਲੱਖ ਰੁਪਈਆਂ ਦੀ।
ਹਾਂਜੀ ਲਾਸਟ।
ਲਓ ਜੀ, ਸਾਢੇ ਅੱਠ ਲੱਖ ਰੁਪਏ ਰੇਟ ਆ ਬਈ ਕਾਰ ਦਾ, ਠੀਕ ਆ। ਤੇ ਉਹਨਾਂ ਟਾਈਮਾਂ 'ਚ ਕਿੰਨੇ ਦੀ ਸੀ ਇਹ?
ਇਹ ਤਾਂ ਬਾਹਰ ਤੋਂ ਆਉਂਦੀਆਂ ਦੀਆਂ।
ਅੱਛਾ,
ਹਾਂਜੀ ਹਾਂ, ਜ਼ਿਆਦਾ ਨਹੀਂ ਆਪਣੇ ਲੋਕ ਕੈਨੇਡਾ ਅਮਰੀਕਾ ਜਾਣ ਨਹੀਂ ਲੱਗੇ ਤੇ ਗਿਆਰਾਂ ਵਿੱਚ ਜਦ ਆਈ ਹੈ ਬਾਹਰ ਤੇ ਇੰਪੋਰਟ ਕਰਾਈ ਵੀ ਹੈ ਜੀ।
ਠੀਕ ਹੈ। ਲਓ ਬਾਈ, ਇੰਪੋਰਟ ਕਰਾਈ ਹੋਈ ਆ ਬਾਈ ਕਾਰ ਇਹ, ਹੈ ਨਾ?
ਹਾਂਜੀ ਹਾਂ ਹਾਂਜੀ ਹਾਂ।
ਤੇ ਓਰੀਜਨਲ ਬਾਈ ਸਾਰੀ ਇਹ? ਠੀਕ ਹੈ। ਇਹਦੇ ਲੋਨ ਕਿੰਨਾ ਹੋ ਜੂ?
ਇਹਦੇ ਵੀਰੇ ਹੋ ਜਾਏਗਾ ਲੋਨ ਛੇ ਲੱਖ, ਛੇ ਸੱਤ ਲੱਖ ਹੋ ਜਾਣਾ, ਦਸ ਲੱਖ ਇੰਸ਼ੋਰੈਂਸ ਦੀ ਵੈਲਿਊ ਪਈ ਵੀ ਕਾਰ ਦੀ।
ਦੋ ਦੋ ਢਾਈ ਲੱਖ ਦੇ ਕੇ, ਦੋ ਢਾਈ ਲੱਖ ਦੇ ਕੇ ਕਾਰ ਮਿਲ ਜਾਣੀ ਆ।
ਹਾਂਜੀ
ਲਓ ਜੀ ਬਾਈ, ਆ ਆ ਗਈਆਂ ਛੋਟੀਆਂ ਕਾਰਾਂ ਇਸ ਤੋਂ ਬਾਅਦ। ਇਹ ਵੀਰੇ ਮਾਡਲ?
ਇਹ ਡਿਜ਼ਾਇਰ ਵੀਰੇ ਤੇਰਾਂ ਮਾਡਲ ਜੀ।
ਠੀਕ ਹੈ।
ਹਾਂਜੀ ਕੰਡੀਸ਼ਨ ਦੀ ਓਕੇ ਜੀ।
ਕੰਡੀਸ਼ਨ ਦੀ? ਲਓ ਜੀ, ਡਿਜ਼ਾਇਰ ਕਾਰ ਆ ਬਾਈ, ਚੈੱਕ ਕਰ ਲਓ। ਜੇ ਕਿਸੇ ਨੇ ਆਹ ਵਾਲੀ ਕਾਰ ਲੈਣੀ ਆ ਬਾਈ, ਅਲਾਏ ਕਾਰ 'ਚ ਹੈਗੇ ਨੇ ਤੇ ਓਕੇ ਦੀ ਰਿਪੋਰਟ ਕਾਰ ਆ। ਸਕ੍ਰੈਚ ਆਪਾਂ ਇਹਦੇ ਵੀ ਨਹੀਂ ਹੈਗਾ ਕੋਈ ਬਾਈ, ਠੀਕ ਹੈ। ਸੋਹਣੀ ਕਾਰ ਹੈ। ਤੇ ਬਾਈ ਜਿਹੜੀਆਂ ਕਾਰਾਂ ਆਪਣੇ ਲਵੇ ਹੁੰਦੀਆਂ, ਸਾਰੀਆਂ ਘਰੇਲੂ ਕਾਰਾਂ ਹੁੰਦੀਆਂ?
ਘਰੇਲੂ ਵੀਰੇ ਵਧੀਆ ਕਾਰਾਂ ਜੀ, ਵਧੀਆ ਹੀ ਕਾਰ ਦੇ, ਮਾੜੀ ਕਾਰ ਲੈਣੀ ਨਾ ਵੇਚਣੀ ਹੈ ਜੀ, ਅਸੂਲ ਹੈ ਇੱਕ ਬਸ ਜੀ,
ਠੀਕ ਹੈ, ਠੀਕ ਹੈ ਬਾਈ, ਓਕੇ। ਲਓ ਬਾਈ ਦੇਖੋ, ਆਹੀ ਅਸੂਲ ਹੋਣਾ ਚਾਹੀਦਾ, ਚੰਗੀ ਕਾਰ ਲਿਆਓ ਤੇ ਚੰਗੀ ਕਾਰ ਵੇਚੋ, ਹਨਾ, ਤਾਂ ਜੋ ਇੱਕ ਵਾਰ ਜਿਹੜਾ ਆ ਗਿਆ ਬੰਦਾ ਕੱਲ ਨੂੰ ਕਵੇ ਵੀ ਕਾਰ ਲੈਣੀ ਹੈ ਤਾਂ ਉੱਥੇ ਲੈਣੀ ਹੈ।
ਵੇਚੋ। ਹਾਂਜੀ ਬਿਲਕੁਲ। ਅਗ ਅਗਲੇ ਦੇ ਵਿਹੜੇ ਦਾ ਸ਼ਿੰਗਾਰ ਬਣਨੀ, ਅਗਲਾ ਚਲਾਵੇ ਤਾਂ ਸਹੀ ਚਾਰ ਪੰਜ ਸਾਲ ਜੀ, ਪੈਸੇ ਲਾਏ ਆ ਜੀ।
ਹਾਂ, ਕਿਤੇ ਗਵਾਂਢੀ ਕਵੇ ਓਏ ਆਹੀ ਲਿਆਂਦੀ ਸੀ।
ਹਾਂ ਆ ਲਿਆਂਦੀ ਆ, ਉਹ ਮਜ਼ਾਕ ਕਰਦੇ ਰਹਿਣ ਗੁਆਂਢੀ।
ਸਹੀ ਗੱਲ ਹੈ ਨਾ ਬਾਈ। ਤੇ ਆਹ ਵਾਲੀ ਮਤਲਬ ਬਾਈ ਤੁਹਾਨੂੰ ਲਾਂਭਾ ਨਹੀਂ ਆਉਂਦਾ ਯਾਰ, ਸਿੱਧੀ ਸਾਫ਼ ਜੀ ਗੱਲ ਹੈ।
ਬਿਲਕੁਲ ਜੀ।
ਮਾਡਲ ਦੋ ਹਜ਼ਾਰ ਤੇਰਾਂ, ਓਨਰ, ਚੱਲੀ ਕਿੰਨੀ ਹੈ?
ਤੇਰਾਂ ਜੀ। ਹਾਂਜੀ ਫਸਟ ਜੀ, ਛੋਟਾ ਨੰਬਰ ਹੈ ਜੀ, ਚੱਲੀ ਵੀ ਹੈ ਉਹ ਲੱਖ ਦੇ ਨੇੜੇ ਤੇੜੇ ਚੱਲੀ ਵੀ ਹੈ ਜੀ, ਇੰਸ਼ੋਰੈਂਸ ਹੈਗਾ ਜੀ।
ਹਾਂਜੀ, ਇੰਸ਼ੋਰੈਂਸ ਹੈਗਾ? ਰੇਟ ਕਿੰਨਾ ਕਰਦਾ?
ਰੇਟ ਦੇ ਦੇਂਗੇ ਲਾਸਟ ਜੀ ਤਿੰਨ ਲੱਖ ਸੱਠ ਹਜ਼ਾਰ ਦੀ ਜੀ।
ਤਿੰਨ ਲੱਖ ਸੱਠ ਹਜ਼ਾਰ ਰੁਪਇਆ, ਲੋਨ ਹੋ ਜਾਊਗਾ।
ਹਾਂਜੀ ਲੋਨ ਹੋ ਜਾਏਗਾ ਜੀ ਤਿੰਨ ਲੱਖ ਰੁਪਏ ਦਾ ਜੀ।
ਠੀਕ ਆ ਬਾਈ। ਆ ਗਈ ਬਲੈਨੋ ਵੀਰੇ, ਮਾਡਲ ਪੰਦਰਾਂ,
ਹਾਂਜੀ ਮਾਡਲ ਪੰਦਰਾਂ ਜੀ, ਬਾਰ੍ਹਵੇਂ ਮਹੀਨੇ ਦੀ ਹੈ, ਬਾਈ ਤਰੀਕ ਦੀ, ਬਾਈ ਬਾਰਾਂ ਪੰਦਰਾਂ।
ਠੀਕ ਹੈ, ਸੋਲਾਂ ਦੇ ਨੇੜੇ ਚ ਹੈ।
ਹਾਂਜੀ
ਠੀਕ ਹੈ, ਬਸ ਪੈਰ ਧਰਤੀ ਦੀ ਸੋਲਾਂ ਚ ਬਸ ਪਹਿਲੀ ਖਰੀਦ ਲਈ ਕਿਸੇ ਨੇ।
ਬਸ ਫਿਰ ਚਾਰ ਕੁ ਦਿਨ ਦਾ ਹੀ ਫਰਕ ਰਹਿ ਗਿਆ।
ਠੀਕ ਹੈ ਬਾਈ, ਬਾਈ ਤਰੀਕ ਦੀ ਬਾਈ ਨਿਕਲੀ ਹੋਈ ਹੈ ਨਾ ਪੰਦਰਾਂ ਦੇ। ਤੇ ਇਹ ਬਾਈ ਵੇਰੀਐਂਟ ਕਿਹੜਾ ਇਹ?
ਇਹ ਡਾਲਟਾ ਡਾਲਟਾ ਕਹਿੰਦੇ ਜਿਹੜੇ ਨੂੰ।
ਡਾਲਡਾ ਕਹਿ ਦਈਏ।
ਹਾਂ
ਠੀਕ ਹੈ ਬਾਈ, ਡੈਲਟਾ ਵੇਰੀਐਂਟ ਦੀ ਕਾਰ ਆ ਬਾਈ। ਇਹ ਡੀਜ਼ਲ ਦੀ ਹੈ ਨਾ?
ਡੀਜ਼ਲ ਜੀ।
ਠੀਕ ਹੈ, ਓਕੇ ਦੀ ਰਿਪੋਰਟ ਆ ਬਾਈ, ਹਨਾ। ਤੇ ਜੇ ਕਿਸੇ ਨੇ ਇਹ ਕਾਰ ਲੈਣੀ, ਆਹ ਵਾਲੀ ਕਾਰ ਤੁਸੀਂ ਬਾਏ ਕਰ ਸਕਦੇ ਹੋ। ਤੇ ਇਹਦਾ ਰੇਟ ਵੀਰੇ?
ਇਹਦਾ ਰੇਟ ਵੀਰੇ ਆ ਲੱਗ ਜੂਗੀ ਤੁਹਾਨੂੰ ਲਾਸਟ ਜੀ ਚਾਰ ਲੱਖ ਸੱਤਰ ਹਜ਼ਾਰ ਦੀ ਜੀ।
ਚਾਰ ਸੱਤਰ ਦੀ।
ਹਾਂ ਜੀ
ਮਿੱਤਰੋ, ਚਾਰ ਲੱਖ ਸੱਤਰ ਹਜ਼ਾਰ ਦੀ ਕਾਰ ਹੈਗੀ ਜਿਹੜੀ ਤੁਹਾਡੇ ਵਾਸਤੇ ਹੈਗੀ ਅੱਜ।
ਠੀਕ ਹੈ।
ਇੰਸ਼ੋਰੈਂਸ ਪੇਪਰ ਪੂਰੇ ਆ ਕਾਰ ਦੇ, ਵਧੀਆ ਕਾਰ ਹੈ ਜੀ।
ਲੁੱਕ ਦੇਖ ਲਓ, ਇੰਸ਼ੋਰੈਂਸ ਸਾਰਾ ਕੁਝ ਹੈਗਾ, ਤੁਸੀਂ ਕੁਝ ਨਹੀਂ ਕਰਾਉਣਾ। ਚੰਡੀਗੜ੍ਹ ਨੰਬਰ ਦੀ ਕਾਰ ਆ, ਨਾਮ ਕਰਾਓ ਤੇ ਕਾਰ ਚਲਾਓ ਬਾਈ, ਠੀਕ ਆ ਬਾਈ।
ਚਲਾਓ,
ਤੇ ਲੋਨ ਹੋ ਜਾਊਗਾ ਬਾਈ।
ਲੋਨ ਹੋ ਜਾਏਗਾ ਜੀ।
ਲਾਸਟ ਕਾਰ ਅੱਜ ਆਪਣੇ ਲਵੇ ਇਸ ਬਲੌਗ ਦੀ, ਅਗਲੇ ਬਲੌਗ ਤੁਹਾਨੂੰ ਦੂਜੀਆਂ ਕਾਰਾਂ ਦਵਾਂਗੇ, ਠੀਕ ਹੈ ਬਾਈ।
ਨਹੀਂ, ਕਾਰਾਂ ਤਾਂ ਬਹੁਤ ਖੜੀਆਂ, ਲਾਸਟ ਨਹੀਂ ਹੈ ਪਰਾਂ ਹਾਲੀ ਜਾਣਾ ਆਪਾਂ ਨੇ।
ਇਸ ਬਲੌਗ ਦੀ ਇਹ ਵੀਰੇ ਮਾਡਲ,
ਹਾਂ ਜੀ। ਇਹ ਵੀਰੇ ਮਾਡਲ ਹੈਗੀ ਆ ਤੇਰਾਂ ਨਾ ਚੌਦਾਂ, ਭੁੱਲ ਜਾਂਦੇ ਨਾ ਕਾਰਾਂ ਕਾਫੀ, ਚੌਦਾਂ ਮਾਡਲ ਹੈ ਜੀ।
ਹਾਂਜੀ ਠੀਕ ਹੈ, ਠੀਕ ਹੈ, ਓਕੇ।
ਹਾਂਜੀ, ਕੰਡੀਸ਼ਨ ਵਧੀਆ ਜੀ।
ਕੰਡੀਸ਼ਨ ਠੀਕ ਹੈ ਬਾਈ। ਚੱਲੀ ਕਿੰਨੀ ਕੁ ਬਈ ਇਹ?
ਇਹ ਵੀ ਲੱਖ ਚੱਲੀ ਵੀ, ਇੱਕ ਲੱਖ ਚਾਰ ਚਾਰ ਚੱਲੀ ਹੈ ਲੱਖ ਕੇ ਨੇੜੇ ਤੇੜੇ ਜੀ।
ਠੀਕ ਹੈ ਬਾਈ।
ਹਾਂਜੀ,
ਤੇ ਬਾਈ ਚੈੱਕ ਕਰ ਲਓ ਕਾਰ ਅੰਦਰੋਂ, ਜੇ ਕਿਸੇ ਨੇ ਕਾਰ ਇਹ ਲੈਣੀ ਹੈ, ਡਿਜ਼ਾਇਰ ਡਿੱਗੀ ਵਾਲੀ, ਅਲਾਏ ਕਾਰ ਚ ਸੋਹਣੇ ਆ,
ਐਕਸਟਰਾ ਪੰਜਾਹ ਹਜ਼ਾਰ ਰੁਪਇਆ ਲੋਏ ਟਾਇਰਾਂ ਦਾ ਹੁੰਦਾ ਕਾਰ ਤੇ ਜੀ।
ਠੀਕ ਹੈ ਬਾਈ।
ਹਾਂਜੀ,
ਤੇ ਕੰਡੀਸ਼ਨ ਦੀ ਓਕੇ ਹੈ ਨਾ।
ਓਕੇ ਜੀ, ਓਕੇ।
ਇਹਦਾ ਰੇਟ ਵੀਰੇ?
ਨਵੇਂ ਟਾਇਰ ਹੈ ਕਾਰ ਦੇ ਜੀ, ਔਰ ਪੇਪਰ ਪੂਰੇ ਹੈ ਜੀ।
ਹਾਂ ਹਾਂ ਠੀਕ ਹੈ।
ਹਾਂਜੀ, ਮੋਹਾਲੀ ਨੰਬਰ ਹੈ ਜੀ, ਮੋਹਾਲੀ ਦਾ ਨੰਬਰ ਹੈ, ਪੰਜਾਬ ਦਾ ਪੀ ਬੀ ਪੈਂਹਠ ਜੀ।
ਰੇਟ ਇਹਦਾ? ਹੂੰ ਹੂੰ
ਇਹ ਦੇ ਦੇਂਗੇ ਵੀਰੇ ਲਾਸਟ ਚਾਰ ਲੱਖ ਪੈਂਤੀ ਹਜ਼ਾਰ ਦੀ ਜੀ।
ਚਾਰ ਪੈਂਤੀ ਦੀ, ਠੀਕ ਹੈ ਬਾਈ।
ਹਾਂਜੀ, ਲਾਸਟ ਜੀ।
ਲਓ ਵੀ ਮਿੱਤਰੋ, ਆਹ ਵਾਲੀਆਂ ਸੀ ਅੱਜ ਦੀਆਂ ਕਾਰਾਂ, ਠੀਕ ਹੈ। ਤੇ ਅਗਲੇ ਵਲੌਗ 'ਚ ਤੁਹਾਨੂੰ ਦੂਜੀਆਂ ਕਾਰਾਂ ਦਵਾਂਗੇ, ਜੇ ਕਿਸੇ ਨੇ ਕੋਈ ਕਾਰ ਲੈਣੀ ਹੈ ਤਾਂ ਆ ਜਾਓ, ਪਹਿਲੀ ਆ ਜਾਓ ਬਾਈ, ਹਨਾ।
ਤਾਂ ਆ ਜਾਓ। ਹਾਂਜੀ,
ਤੇ ਫਿਰ ਫੋਨ ਕਰ ਦਿਓ ਬਾਈ, ਯਾਰ ਰੀਲ ਤਾਂ ਹੁਣ ਪਾਈ ਸੀ ਵਿਕ ਗਈ, ਉਹ ਕਈ ਵਾਰ ਲੇਟ ਫੇਟ ਹੋ ਜਾਂਦੀ ਹੈ।
ਹਾਂ, ਵਿਕ ਗਈ, ਵਿਕ ਜਾਂਦੀ ਆ। ਹਾਂ ਜੀ, ਬੁੱਕ ਵੀ ਕਰ ਲੈਂਦਾ ਅਗਲਾ ਜਦੀ ਨਾਲ ਦੀ ਨਾਲ ਟੋਕਨ ਬਣੇ।
ਹਾਂ, ਆਨਲਾਈਨ ਬੁਕਿੰਗ ਬਹੁਤ ਜ਼ਿਆਦਾ ਚੱਲਦੀ ਹੈ ਬਾਈ ਹੋਰਾਂ ਦੀ, ਠੀਕ ਹੈ ਬਾਈ।
ਹਾਂਜੀ, ਇਹ ਤੁਹਾਡੇ ਸਾਹਮਣੇ ਤਿੰਨ ਦਈਆਂ ਜੀ, ਆਨਲਾਈਨ ਬੁੱਕ ਹੋਈ ਵੀ ਦੀਆਂ ਉਹ।
ਘਰੇ ਹੋਮ ਡਿਲੀਵਰੀਆਂ ਵੀ ਕਰ ਦਿੰਦੇ ਨੇ। ਹਾਂ ਬਸ ਬਾਈ ਤੁਸੀਂ ਕੀ ਕਰਨਾ, ਫੋਨ ਕਰਨਾ, ਕਾਰ ਬੁੱਕ ਕਰ ਲਓ, ਕੋਈ ਦਿੱਕਤ ਨਹੀਂ ਆਉਂਦੀ ਬਾਈ, ਹਨਾ।
ਬਿਲਕੁਲ ਜੀ।
ਮੇਜਰ ਦਿੱਕਤ ਹੀ ਬਾਈ ਹੋਰਾਂ ਦੀ ਹੈਗੀ ਹੈ ਕਿ ਗਾਰੰਟੀ ਉੱਨੀ ਇੱਕੀ ਬਾਈ, ਹਨਾ।
ਹਾਂਜੀ, ਬਿਲ ਬਿਲਕੁਲ ਜੀ।
ਪੁਰਾਣੀਆਂ ਕਾਰਾਂ ਨੇ ਕੁਛ ਨਾ ਕੁਛ ਆਪਾਂ ਕਹਦੇ ਹੋ ਜਾਂਦਾ ਹੁੰਦਾ, ਠੀਕ ਹੈ।
ਉਹ ਵੀ ਨਹੀਂ ਹੁੰਦਾ ਜੀ, ਚੱਲਦੀਆਂ ਵਧੀਆ ਜੀ।
ਤੇ ਬਸ ਨੰਬਰ ਸਕਰੀਨ ਤੇ ਪਾਤਾ ਸੀ, ਕਾਲ ਕਰ ਲਿਓ, ਵਿਜ਼ਿਟ ਕਰ ਲਿਓ, ਸਤੱਤਰ ਸੈਕਟਰ ਮੋਹਾਲੀ ਬਾਈ। ਸਤਿ ਸ਼੍ਰੀ ਅਕਾਲ।